ਪਾਣੀ ਬਹੁਤ ਖਤਰਨਾਕ ਜੋ। ਪਾਣੀ ਤੇ ਐਂ ਆਉਣ ਡਿਆ ਛੱਲਾਂ ਮਾਰ ਮਾਰ ਕੇ, ਜਿੱਦਾਂ ਪਤਾ ਨਹੀਂ ਕੀ ਹੁੰਦਾ। ਹਨਾ? ਬੜੀ ਦੂਰੋਂ ਪਾਣੀ ਆਉਣ ਡਿਆ ਵਾ। ਕਿੱਦਾਂ ਬੂਟੀ ਰੁੜ੍ਹ ਰੁੜ੍ਹ ਕੇ ਆਉਣ ਡਈ ਵਿੱਚ, ਹਨਾ?
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਸੁਣਾਓ ਸਾਰੇ ਵੀਰ ਠੀਕ ਠਾਕ? ਤੇ ਅੱਜ ਅਸੀਂ ਆਏ ਸੀ, ਹਾਂਜੀ ਵੀਰ ਜੀ, ਅੱਜ ਅਸੀਂ ਆਏ ਸੀ ਚੋਹਲਾ ਸਾਹਿਬ ਏਰੀਏ ਦੇ ਵਿੱਚ ਤੇ ਇੱਧਰ ਪਤਾ ਲੱਗਾ ਵੀ ਪਾਣੀ ਬਹੁਤ ਆਏ ਹੋਏ ਆ ਦਰਿਆ ਦੇ ਵਿੱਚ। ਇੱਧਰ ਵੀ ਦੇਖੋ, ਜਿੱਥੇ ਤੱਕ ਵੀ ਨਿਗਾਹ ਜਾ ਰਹੀ ਆ ਤੇ ਦੂਰ ਦੂਰ ਤੱਕ ਪਾਣੀ ਬਹੁਤ ਜ਼ਿਆਦਾ ਹੈ ਤੇ ਪਾਣੀ ਦਾ ਲੈਵਲ ਵੀ ਬਹੁਤ ਉੱਪਰ ਆ। ਇਹ ਦੇਖੋ, ਪਿੰਡ ਦੀ ਜ਼ਮੀਨ ਆ, ਨਾਲ ਹੀ ਪਾਣੀ ਟੱਚ ਹੋਇਆ, ਕੋਈ 2 ਫੁੱਟ ਡਾਊਨ ਆ ਬਸ। ਦੇਖੋ, ਜਿੱਥੇ ਤੱਕ ਵੀ ਨਿਗਾਹ ਜਾ ਰਹੀ ਹੈ ਸਾਰਿਆਂ ਦੀ।
ਉਹ ਉੱਥੇ ਵੇਖੋ ਕਿੱਦਾਂ ਛਲ ਛਲ ਕਰਦਾ ਪਾਣੀ। ਉਹ ਰੁੜ੍ਹਿਆ ਜਾਣ ਡਿਆ ਕੁਛ ਵਿੱਚ। ਉਹ ਕਿਸੇ ਦੀ ਹੱਟ ਜਿਹੀ ਵੀ ਆ ਗਈ ਆ, ਜਿੱਦਾਂ ਨਾ ਉਹ ਝੌਂਪੜੀ ਜਿਹੀ ਟਾਈਪ ਬਣੀ ਆ ਨਾ। ਇੱਧਰ ਵੇਖੋ ਕਿੰਨਾ ਪਾਣੀ ਇੱਧਰ ਵੀ।
ਨਹੀਂ, ਇਹ ਜਿੱਦਾਂ ਮੜ੍ਹੀਆਂ ਟਾਈਪ ਆ।
ਆਹ ਸ਼ਮਸ਼ਾਨ ਘਾਟ ਲੱਗਦਾ।
ਸ਼ਮਸ਼ਾਨ ਘਾਟ ਆ।
ਸ਼ਮਸ਼ਾਨ ਘਾਟ ਹੀ ਲੱਗਦਾ।
ਸ਼ਮਸ਼ਾਨ ਘਾਟ ਉੱਥੇ ਰਹਿੰਦੇ ਆ ਸ਼ਾਇਦ।
ਵੀ ਦੇਖੋ ਪਾਣੀ ਦੇ ਵਿੱਚ ਹੀ
ਅੱਛਾ।
ਜਿੱਦਾਂ ਕੋਈ ਜਿਨ੍ਹਾਂ ਦੀਆਂ ਮੋਟਰਾਂ ਵਗੈਰਾ ਨਾ, ਉਹ ਰਹਿੰਦੇ ਆ।
ਅੱਛਾ, ਠੀਕ ਆ। ਪਾਣੀ ਵੇਖੋ, ਮੈਂ ਨੀ ਛੱਲਾਂ ਮਾਰਦਾ। ਇਹ ਕਿੱਥੇ ਸਮਾਉਣਾ ਵਾ ਇੰਨਾ ਪਾਣੀ? ਇੱਧਰੋਂ ਵੀ ਵੇਖੋ ਕਿੰਨਾ ਪਾਣੀ ਆ ਤੇ ਉੱਧਰ ਪਰਲੇ ਪਾਸੇ ਵੀ ਵੇਖੋ ਸਾਰਾ ਹੀ। ਮੈਂ ਨੀ ਦਰਖਤ ਕਿੱਦਾਂ ਡੁੱਬੇ ਪਏ ਵੇਖੋ।
ਤਕਰੀਬਨ 4 ਕਿਲੋਮੀਟਰ, 5 ਕਿਲੋਮੀਟਰ ਤੱਕ ਇੱਦਾਂ ਹੀ ਪਾਣੀ ਵੀਰ ਜੀ ਵੀ ਪੂਰਾ ਹੀ ਏਰੀਆ ਕਵਰ ਕਰ ਚੁੱਕਾ।
ਮੈਂ ਨੀ ਪਾਣੀ ਦੀ ਤੇ ਹੱਦ ਹੀ ਮੁੱਕੀ ਪਈ ਆ। ਕਿਸ਼ਤੀਆਂ। ਆਹ ਵੀ ਕਿਸ਼ਤੀ ਵੀ।
ਆਹ ਕਿਸ਼ਤੀ ਵੀ ਕਿੱਦਾਂ ਡੁੱਬੀ ਹੋਈ ਆ।
ਹਨਾ, ਇਹ ਤੇ ਲੱਗਦਾ ਟਰੈਕਟਰ
ਕਿਸ਼ਤੀ ਹੈ ਤੇ ਟਰੈਕਟਰ ਵਗੈਰਾ ਚੜ੍ਹਾ ਕੇ ਲੋਕਾਂ ਨੂੰ ਦਰਿਆ ਪਾਰ ਕਰਾਇਆ ਜਾਂਦਾ ਹੈ, ਜਿਨ੍ਹਾਂ ਦੀਆਂ ਜ਼ਮੀਨਾਂ ਉੱਧਰਲੀ ਸਾਈਡ ਹੋਣਗੀਆਂ।
ਪਾਣੀ ਮੈਂ ਕਿਹਾ ਆਇਆ ਹੀ ਬੜਾ ਜ਼ਿਆਦਾ ਵਿਚਾਰਾ।
ਪਾਣੀ ਦੀ ਸਪੀਡ ਵੀ ਬਹੁਤ ਤੇਜ਼ ਆ।
ਬਹੁਤ ਤੇਜ਼ ਆ।
ਬਹੁਤ ਤੇਜ਼ ਆ।
ਆਹ ਆਵਾਜ਼ਾਂ ਆਉਣ ਡਈਆਂ ਵਾ ਕਿ ਪਾਣੀ ਦੀਆਂ ਕਿੱਦਾਂ ਛਲ ਛਲ ਦੀਆਂ। ਵੇਖੋ ਕੀ ਬਣਿਆ, ਦਰਖਤ ਤੇ ਸਾਰੇ ਡੁੱਬ ਗਏ ਆ ਦੂਰ ਦੂਰ। ਵੇਖੋ ਕਿਤੇ ਨਹੀਂ, ਐ ਉਤਲੇ ਪਾਸੇ ਨਜ਼ਰ ਆਉਂਦਾ ਸਿਸਟਮ ਜਿਹਾ ਦਰਖਤਾਂ ਦਾ।
ਤਕਰੀਬਨ
ਮੱਝਾਂ ਦੇ ਪੱਠੇ ਵਗੈਰਾ ਵੀ ਡੁੱਬ ਗਏ ਆ।
ਕਿਸੇ ਦੀ ਡੁੱਬੀ ਹੋਈ ਆ।
ਪੈਲੀਆਂ ਵੀ।
ਪੈਲੀਆਂ।
ਝੋਨਾ ਵੀ ਸਾਰਾ ਤਬਾਹ ਹੋ ਗਿਆ ਵਾ ਇੱਥੇ।
ਮੇਰੇ ਹਿਸਾਬ ਨਾਲ ਕੋਈ
ਇਹ ਪੈਲੀ ਬੰਨਾ ਹੀ।
10-10 ਫੁੱਟ ਪਾਣੀ ਚੜ੍ਹਿਆ ਵਾ ਇੱਧਰ ਵੀ।
ਆਹ ਵੀ ਮੈਨੂੰ ਜ਼ਿਆਦਾ ਪੈਲੀਆਂ ਦਾ ਝੋਨਾ ਝੋਨਾ ਵੀ ਡੁੱਬ ਗਿਆ, ਕਿਸਾਨ ਵਿਚਾਰਿਆਂ ਦਾ ਤੇ ਬਹੁਤ ਮੰਦਾ ਹਾਲ ਆ।
ਆਹ ਡੁੱਬ ਗਿਆ ਤੇ ਰੁੜ੍ਹ ਗਿਆ ਵਿਚਾਰਾ ਸਾਰਾ ਈ।
ਇਹ ਪਤਾ ਨਹੀਂ ਕਿੰਨਾ ਚਿਰ ਹੁਣ ਉੱਠਿਆ ਨਹੀਂ ਜਾਣਾ ਕਿਸਾਨ ਵੀਰਾਂ ਕੋਲ, ਜਿਨ੍ਹਾਂ ਦੀਆਂ ਪੈਲੀਆਂ ਵਿੱਚ ਆ ਗਈਆਂ।
ਇਹ 23 'ਚ ਵੀ ਏਦਾਂ ਈ ਬਹੁਤ ਨੁਕਸਾਨ ਹੋਏ ਸੀ, 2023 ਦੇ ਵਿੱਚ।
2023 'ਚ, ਹੁਣ ਆ ਗਏ 25। ਪਹਿਲਾਂ ਵੀ ਨਹੀਂ ਉੱਠਣ ਦਿੱਤਾ ਤੇ
ਪਹਿਲਾਂ ਵੀ ਨਹੀਂ ਉੱਠਣ, ਉਹੀ ਨਾ, ਹੁਣ ਫੇਰ ਉਹ ਗੱਲ।
ਫੇਰ ਉਹੀ ਗੱਲ, ਹੁਣ ਬੜਾ ਔਖਾ।
ਐਡੀ ਤਗੜੀ ਮਾਰ।
ਜੇ ਝੋਨੇ ਦਾ ਔਖਾ ਵਾ ਤੇ ਜੇ ਏਦਾਂ ਈ ਪਾਣੀ ਆ, ਪਾਣੀ ਦੇ ਨਾਲ ਤੇ ਫੇਰ ਜ਼ਿਆਦਾ ਈ ਕੰਮ ਖਰਾਬ ਆ।
ਨਹੀਂ, ਫਸਲ ਕਿੱਥੇ ਬੀਜੀ ਜਾਣੀ ਹੁਣ ਅਗਾੜੀ?
ਨਾ, ਮੁਸ਼ਕਲ ਈ ਆ।
ਪਹਿਲਾਂ ਰੇਤਾਂ ਮਸਾਂ ਕੱਢੀਆਂ ਸੀ ਪੈਲੀਆਂ ਚੋਂ।
ਉਤੋਂ ਜਾਨਵਰ ਵੀ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਰਿੜ੍ਹ ਰਿੜ੍ਹ ਕੇ ਆਉਣ ਡਏ ਆ, ਪਤਾ ਨਹੀਂ ਕੀ ਆਉਣ ਡਿਆ ਵੇ। ਜਾਨਵਰ ਆ ਕਿ ਕੁਛ ਹੋਰ ਵਾ?
ਬੂਟੀ ਆ ਰਹੀ ਆ, ਦੇਖੋ।
ਆਹੋ, ਉਹ ਕਾਲਾ ਜਿਹਾ ਕੁਛ, ਪਤਾ ਈ ਨਹੀਂ ਕੁਛ।
ਬੂਟੀ ਬਹੁਤ ਜ਼ਿਆਦਾ ਆ ਰਹੀ ਆ।
ਮੱਝਾਂ ਵੇਖ ਲਾ।
ਕਈ ਜਾਨਵਰ ਵੀ ਮੁੱਕਦੇ ਆ ਪਾਣੀ ਦੇ ਵਿੱਚ।
ਹੋਰ ਕੀ ਆ, ਵਿਚਾਰਿਆਂ ਨੂੰ ਮੈਂ ਤਾਂ ਅੱਗੇ ਨਹੀਂ, ਇਨਸਾਨ ਤੇ ਇਨਸਾਨ ਮਾਰਿਆ, ਨਾਲ ਜਾਨਵਰਾਂ ਦਾ ਵੀ ਬੜਾ ਔਖਾ।
ਸੀਲ ਵੇਖ ਲਾ, ਉਹ ਠੰਡੇ ਇਲਾਕੇ 'ਚ ਰਹਿੰਦੀ ਆ ਤੇ ਉਹ ਵੀ ਦੋ ਆਈਆਂ ਹੋਈਆਂ।
ਹਾਂ, ਉਹ ਵੀ ਇੱਧਰ ਆਈਆਂ, ਸੀਲ ਵੀ ਆਈਆਂ ਹੈਗੀਆਂ।
ਉਹ ਇੱਧਰ ਬਰਫੀਲੇ ਇਲਾਕੇ ਰਹਿੰਦੀ ਆ। ਹੁਣ ਸਿਰਫ ਆਹ ਪਾਣੀ ਠੰਡਾ ਵਾ, ਪਿੱਛੋਂ ਆ ਰਿਹਾ ਤੇ ਉਹਦਾ ਕਰਕੇ ਬਚਾਅ ਉਹਨਾਂ ਦਾ।
ਆਹ ਕੀ ਰੁੜ੍ਹਿਆ ਆ ਰਿਹਾ? ਆਹ ਰੈੱਡ ਕਲਰ ਦਾ।
ਉਹ ਪਤਾ ਨਹੀਂ ਕੀ।
ਕੁਛ ਰੁੜ੍ਹਿਆ ਆ ਰਿਹਾ, ਆਹ ਦੇਖੋ।
ਪਤਾ ਨਹੀਂ ਲੋਕਾਂ ਦੇ ਵਿਚਾਰਿਆਂ ਦੇ ਪਤਾ ਨਹੀਂ ਕੀ ਕੁਛ ਰੁੜ੍ਹਿਆ ਆਉਣ ਡਿਆ, ਕੋਈ ਚੱਪਲ ਵੇਖ, ਕੋਈ ਕੁਛ।
ਦੇਖੋ ਪਾਣੀ ਦੀ ਆਵਾਜ਼ ਕਿੰਨੀ ਆਉਂਦੀ ਪਈ ਆ।
ਬਹੁਤ ਜ਼ਿਆਦਾ, ਜਿੱਥੇ ਜ਼ਿਆਦਾ ਯਾਨੀ ਕਿ ਡੂੰਘਾਈ ਆ, ਉੱਥੇ ਫਿਰ ਪਾਣੀ ਵੱਜ ਕੇ ਨਿਕਲਦਾ।
ਦੇ ਨਾਲ ਹੀ ਬਹਿ ਗਿਆ ਵਾ ਇੱਥੋਂ ਹਨਾ। ਮੀਂਹ ਦੇ ਨਾਲ ਵੇਖੋ ਕਿੱਦਾਂ।
ਆ ਸਾਰੇ ਟੋਏ ਪਏ ਹੋਏ ਆ।
ਸਾਰੀ ਜ਼ਮੀਨ
ਆਹ ਵੇਖੋ ਸੰਗਤ ਜੀ, ਦਰਿਆ ਦੇ ਨਾਲ ਨਾਲ ਇਦਾਂ।
ਪਿੱਛੇ ਰਹੋ ਤੁਸੀਂ ਕਿ ਥੱਲੋਂ ਪੈਰ ਵੀ ਨਿਕਲੇ ਹੁੰਦੇ ਜੀ। ਇੱਧਰ ਦੇਖੋ, ਸਾਰੀਆਂ ਝੋਪੜੀਆਂ ਵੀ ਟੁੱਟੀਆਂ ਹੋਈਆਂ ਵਾ।
ਆਹੋ।
ਲੋਕਾਂ ਦੀਆਂ, ਹਨੇਰੀ ਨਾਲ, ਮੀਂਹ ਨਾਲ।
ਤੋੜੇ ਆ ਵਿਚਾਰਿਆਂ ਦੇ, ਟੁੱਟ ਗਏ। ਆ ਮਿੱਟੀ ਵੀ ਸਾਰੀ ਨਿਕਲੀ ਆ।
ਆਹ ਰੋੜ੍ਹ ਹੀ ਪੈ ਗਏ ਆ।
ਹੋਰ ਕੀ ਆ।
ਇਹ ਕੁੱਤਾ ਵੀ ਆਨੰਦ ਮਾਣਦਾ ਆ।
ਕੁੱਤਾ ਵਿਚਾਰਾ ਹੁਣ ਭਾਵੇਂ ਰੋਟੀ ਨਾਲ ਜੁੜੀ ਹੋਵੇ ਤੇ ਆਨੰਦ ਕੀ ਮਾਣਨਾ ਉਹਨੇ।
ਆਹ ਵੇਖੋ, ਬਾਰਿਸ਼ ਨੇ ਤੇ ਹਨੇਰੀ ਨੇ ਇੰਨਾ ਕੁ ਮੰਦਾ ਹਾਲ ਕੀਤਾ ਵੀ ਇਹਨਾਂ ਵਿਚਾਰਿਆਂ ਦੇ
ਘਰ ਹੀ ਤਬਾਹ ਹੋਏ ਆ ਵੇ ਵਿਚਾਰੇ ਗੁੱਜਰਾਂ ਦੇ ਵੀ। ਸਾਰਾ ਵਾੜਾ ਟੁੱਟਾ ਪਿਆ ਵੇ। ਬਹੁਤ ਔਖਾ ਹੋ ਜਾਂਦਾ ਬਾਰਿਸ਼ ਦੇ ਵਿੱਚ ਏਦਾਂ। ਚਲੋ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਕੁਝ ਪਾਣੀ ਨੇ ਕਰਤਾ ਤੇ ਕੁਝ ਮੀਂਹਾਂ ਨੇ ਕਰਤਾ।
ਹੋਰ ਕੀ, ਪਾਣੀ ਤੇ ਬਾਰਿਸ਼ ਤੇ ਹਟਣ ਦੀ ਨਾਂ ਹੀ ਨਹੀਂ ਲੈਂਦੀ ਨਾ। ਆਹ ਤੇ ਹੁਣ ਸ਼ੁਕਰ ਆ ਕਿਤੇ ਮਾਲਕ ਮਹਾਰਾਜ, ਚਲੋ ਥੋੜ੍ਹਾ।
3-4 ਦਿਨ ਲਗਾਤਾਰ ਹੀ ਪੈਂਦੀ ਰਹੀ ਨਾ, ਉਹਦਾ ਕਾਰਨ।
ਉਹਦੇ ਕਾਰਨ ਜ਼ਿਆਦਾ ਹੋਇਆ ਕੰਮ ਖਰਾਬ। ਪਰ ਗੱਲ ਇਹ ਆ ਨਾ ਵੀ ਹੁਣ ਨਾ ਨਾ ਪਵੇ, ਮਹਾਰਾਜ ਦੇ ਗਾੜੀ ਇਹੋ ਅਰਦਾਸ ਵਾ ਵੀ ਚਲੋ ਕਰਨੀ ਵੀ ਚਾਹੀਦੀ ਅਰਦਾਸ, ਪਾਠ ਵੀ ਕਰਨਾ ਚਾਹੀਦਾ, ਬੇਨਤੀਆਂ ਵੀ ਕਰਨੀਆਂ ਚਾਹੀਦੀਆਂ ਵੀ ਵਾਹਿਗੁਰੂ ਤੇਰੇ ਅੱਗੇ ਅਰਦਾਸ ਵਾ ਵੀ ਹੁਣ ਨਾ ਵੇਖੋ ਕੀ ਬਣ ਡਿਆ, ਕੀ ਕੀ ਨਹੀਂ ਰੁੜ੍ਹ ਕੇ ਆਏ। ਆਹ ਵੇ ਡੱਬਾ ਜਿਹਾ ਵੀ ਰੁੜ੍ਹਿਆ ਜਾਣ ਡਿਆ ਚਿੱਟਾ ਜਿਹਾ।
ਬਹੁਤ ਕੁਝ ਲੋਕਾਂ ਦਾ ਰੁੜ੍ਹ ਰੁੜ੍ਹ ਆਉਣ ਡਿਆ।
ਹੋਰ ਕੀ ਆ, ਕਿੱਦਾਂ ਰੀਝਾਂ।
ਸਟਾਰਟਿੰਗ ਤੇ ਪਤਾ ਨਹੀਂ ਕੀ ਕੀ ਰੁੜ੍ਹ ਰੁੜ੍ਹ ਆਇਆ ਵਾ। ਆਹ ਹੋਣਾ ਸਾਰੀ ਲੱਕੜਾਂ ਰੁੜ੍ਹ ਰੁੜ੍ਹ ਹੀ ਆਈ ਆ।
ਕਈਆਂ ਵਿਚਾਰਿਆਂ ਦੇ ਘਰ ਹੀ ਟੁੱਟ ਗਏ ਆ।
ਮਿੱਟੀ ਥੋੜ੍ਹੀ ਕੂੜੀ ਜਿਹੀ ਜੋ। ਕਈਆਂ ਦੇ ਘਰ ਰੁੜ੍ਹ ਗਏ, ਕਈਆਂ ਦਾ ਝੋਨੇ ਦਾ ਕੰਮ ਹੋ ਗਿਆ, ਸਾਰਾ ਨੱਪਿਆ ਗਿਆ ਪਾਣੀ ਨਾਲ ਹੀ।
ਆਹ ਸਾਰੀ ਪੈਲੀ ਸੀਗੀ, ਇਹਦੇ ਵਿੱਚ ਝੋਨਾ ਲੱਗਾ ਸੀਗਾ, ਸਾਰਾ ਤਬਾਹ ਹੋ ਗਿਆ।
ਪੈਲੀ ਸੀ ਕਿ ਆਹ ਸਾਰਾ ਪੈਲੀ ਸੀ ਤੇ ਪੈਲੀ ਦੇ ਵਿੱਚ ਝੋਨਾ ਸੀ ਤੇ ਉਹ ਤਬਾਹ ਹੀ ਹੋਣਾ ਸੀ ਫਿਰ। ਪਾਣੀ ਤੇ ਉਧਰੋਂ ਜ਼ਿਆਦਾ ਹੀ ਆਈ ਜਾਂਦਾ, ਉਹ ਵੇਖੋ ਕਿੱਦਾਂ ਆਉਣ ਡਿਆ, ਦੂਰ ਦੂਰ ਤੱਕ ਪਾਣੀ ਆ। ਵੀ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੈਗੀ ਵੀ ਜਿਹੜਾ ਲੱਗੇ ਵੀ ਪਾਣੀ ਨਹੀਂ ਹੈਗਾ।
ਬਹੁਤ ਜ਼ਿਆਦਾ ਝੋਨਾ ਤਬਾਹ ਹੋ ਗਿਆ।
ਤੇ ਬੜੀ ਦੂਰ ਦੂਰ ਤੱਕ ਦਿਖਣ ਵੀ ਡਿਆ ਵੀ ਬੜੀ ਦੂਰ ਦੂਰ ਤੱਕ ਪਾਣੀ ਆ। ਕੋਈ ਦੂਰ ਤੱਕ ਵੇਖ ਲਾ, ਕੋਈ ਦੀਂਹਦਾ ਹੀ ਉਹ, ਨਾ ਕੋਈ ਟਰੈਕਟਰ ਵਾਲਾ ਭਾਈ, ਨਾ ਕੋਈ ਤੋਰਾ ਫੇਰਾ।
ਨਾ, ਕੋਈ ਨਹੀਂ ਦੀਂਹਦਾ। ਉਹ ਵੀ ਕਿਸੇ ਨੇ ਕੋਈ ਬਹਿਣ ਵਾਸਤੇ ਬਣਾਈ ਸੀ ਆਪਣੀ ਜਗ੍ਹਾ। ਉਹ ਵੀ ਸਾਰੀ ਪੈਲੀਆਂ 'ਚ ਹੀ ਸੀ।
ਪੈਲੀਆਂ 'ਚ ਹੋਣੀ ਆ ਨਾ। ਹਾਂ, ਬਹਿਣ ਬੂਹਣ ਨੂੰ ਆ ਕੋਈ ਜਗ੍ਹਾ ਜਾਂ ਹੋਣੀ ਆ। ਤੇ ਆਪਾਂ ਸਾਰੇ ਡੁੱਬ ਗਿਆ ਵਾ ਕਿ ਝੋਨਾ ਝੋਨਾ ਸਭ ਗਿਆ।
ਉਹ ਤੂੜੀ ਤਾੜੀ ਵਾਲੇ ਕੁੱਪ ਵੀ ਸਾਰੇ ਡੁੱਬੇ ਹੋਏ ਆ।
ਉਹ ਜਿਹੜੀ ਸੜਕ ਸੀਗੀ, ਉਹ ਲੱਗਦੀ ਘਰਾਂ ਨੂੰ ਜਾਂਦੀ ਕਿਸੇ ਦੇ, ਉਹ ਜਿਹੜੀ ਉਧਰ ਨੂੰ ਜਾਂਦੀ ਆ।
ਉਹ ਵੇ ਉਹ ਵੇ ਤੂੜੀ ਵਾਲੇ ਕੁੱਪ ਵੀ ਸਾਰੇ ਡੁੱਬੇ ਪਏ ਆ।
ਸਾਰਾ ਕੁਝ ਤਬਾਹ ਹੋ ਗਿਆ।
ਉਹ ਮੇਰੇ ਖਿਆਲ ਨਾਲ 4-5 ਕਿਲੋਮੀਟਰ ਤੇ ਹੋਣਾ ਘਰ ਜਿਹੜਾ, ਉੱਥੇ ਤੱਕ ਪਾਣੀ ਨਜ਼ਰ ਆ ਰਿਹਾ ਵੇ।
ਹਾਂ, ਉਹ ਵੀ ਡੁੱਬਿਆ ਹੀ ਪਿਆ ਘਰ ਵੀ।
ਬੜਾ ਔਖਾ, ਬਹੁਤ ਔਖਾ, ਮਹਾਰਾਜ ਸੱਚਿਆ ਪਾਤਸ਼ਾਹ।
ਬਹੁਤ ਮਾੜੇ ਹਾਲਾਤ ਆ ਸੰਗਤ ਜੀ ਇੱਥੇ ਚੋਹਲਾ ਸਾਹਿਬ ਲਾਗੇ।
ਬਹੁਤ ਜ਼ਿਆਦਾ ਪਾਣੀ ਵਧਿਆ ਹੋਇਆ ਏ।
ਵਾਹਿਗੁਰੂ ਮਿਹਰ ਹੀ ਕਰੇ।
ਹੁਣ ਮਹਾਰਾਜ ਸੱਚੇ ਪਾਤਸ਼ਾਹ ਮੀਂਹ ਨਾ ਪਾਵੇ ਤੇ ਚਲੋ ਇਹ ਜਿਹੜਾ ਪਾਣੀ ਆ ਤੇ ਆਪੇ ਹੌਲੀ ਹੌਲੀ ਹੁਣ ਕਿਸੇ ਬੰਨੇ ਲੱਗੂਗਾ ਹੀ। ਆ ਵੇਖ, ਆ ਉਹ ਕੀ ਆਉਣ ਡਿਆ ਕਾਲਾ ਜਿਹਾ ਉੱਪਰ ਰੁੜ ਕੇ ਉਹ।
ਕਈ ਕੁਛ ਆ ਰਿਹਾ ਰੁੜ ਰੁੜ।
ਡਰ ਹੀ ਲੱਗਦਾ। ਮਹਾਰਾਜ ਮਿਹਰ ਹੀ ਰੱਖ ਮਹਾਰਾਜ, ਜੀਆਂ ਤੇ ਵੀ ਰੱਖ ਤੇ ਖੇਤੀਬਾੜੀ ਵਿਚਾਰੇ ਕਿਸਾਨ ਜਿਹੜੇ ਕਰਦੇ ਉਹਨਾਂ ਤੇ ਵੀ। ਇੰਨਾ ਕਿਸਾਨ ਦਾ ਮਨ ਖਰਾਬ ਹੁੰਦਾ ਵਾ ਕਿ ਕੋਈ ਹਿਸਾਬ ਨਹੀਂ। ਹੁਣ ਵੇਖਿਆ ਜਾਵੇ ਹੁਣ ਵੇਖਿਆ ਜਾਵੇ ਜਦੋਂ ਇੱਦਾਂ ਪਾਣੀ ਪੂਣੀ ਆਉਂਦਾ ਹੋਰ ਪਾਸੇ ਤੇ ਇੱਥੋਂ ਸਾਰੇ ਮਤਲਬ ਕਿ ਜੋ ਵੀ ਸਿੱਖ ਵਾ ਸਾਰੇ ਮਦਦ ਕਰਨ ਜਾਂਦੇ।
ਕਈ ਤੇ ਲੋਕਾਂ ਦੇ ਡੰਗਰ ਹੀ ਮਰ ਮਰ ਕੇ ਰੁੜੇ ਹੁੰਦੇ ਆ।
ਹੁਣ ਪੰਜਾਬ 'ਚ ਪਾਣੀ ਆਇਆ, ਵੇਖਿਆ ਕੋਈ ਬਾਹਰੋਂ ਆਣ ਕੇ ਕਿਸੇ ਨੇ ਹੈਲਪ ਕੀਤੀ ਹੋਵੇ ਸਿੱਖਾਂ ਦੀ?
ਕਿਸੇ ਨੇ ਨਹੀਂ ਹੈਲਪ ਕੀਤੀ।
ਹਾਂ, ਬਸ ਵੀ ਆਪੇ ਹੀ ਵਿਚਾਰੇ ਇੱਥੇ ਹੁਣ ਨਾ ਹੀ ਉਹਨਾਂ ਨੂੰ ਕੋਈ ਆਸ ਵਾ ਵੀ ਕੋਈ ਬਾਹਰੋਂ ਮਦਦ ਕਰਨ ਆਊਗਾ।
ਉਹ ਕਿੱਦਾਂ ਰੋੜ ਪਏ ਹੋਏ।
ਸਿੱਖ ਸਿੱਖ ਦੀ ਬਾਂਹ ਫੜਨ ਦਿਆ ਅੱਜ ਕੱਲ੍ਹ ਤੇ।
ਬਾਹਰੋਂ ਨਹੀਂ ਵੇਖ ਲਓ, ਨਹੀਂ ਤੇ ਇੱਥੋਂ ਬਾਹਰੋਂ ਬਾਹਰਲੇ ਮੁਲਕਾਂ ਤੱਕ ਸਾਡੇ ਮਤਲਬ ਸਿੱਖ ਜਿਹੜੇ ਆ ਵੀ ਆਪਣੇ ਪੰਜਾਬੀ ਜਿਹੜੇ ਪਹੁੰਚ ਜਾਂਦੇ ਆ, ਸਿੱਖ ਭਰਾ ਪੰਜਾਬੀ।
ਹੂੰ ਹੂੰ
ਤੇ ਵੇਖ ਲਓ ਇੱਥੇ ਹੁਣ ਇੰਨੀ ਵਿਪਤਾ ਪਈ ਆ ਤੇ ਵੀ ਵੇਖ ਲਓ ਵੀ ਕੋਈ ਨਹੀਂ ਕਿਸੇ ਨੇ ਬਾਤ ਪੁੱਛੀ।
ਕੋਈ ਪੁੱਛਦਾ ਹੀ ਨਹੀਂ ਤੇ।
ਹਾਂ, ਕੁਛ ਨਹੀਂ ਵੀ ਹਾਂ ਵੀ ਆਣ ਕੇ ਕੋਈ ਦੁੱਖ ਸੁੱਖ ਹੀ ਵੰਡਾ ਲਈਏ। ਚੱਲ ਕਰਨਾ ਤੇ ਕੀ ਹੁੰਦਾ, ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਤਾਂ ਨਹੀਂ ਚੱਲਦਾ, ਪਰ ਕਿਸੇ ਨੇ ਉੱਦਾਂ ਵੀ ਨਹੀਂ ਬਾਤ ਪੁੱਛੀ।
ਸਹੀ ਗੱਲ ਆ। ਬਹੁਤ ਪਾਣੀ ਸਪੀਡਾਂ 'ਚ ਆ ਰਿਹਾ।
ਆਵਾਜ਼ ਹੀ ਬੜੀ ਆਉਂਦੀ ਛਣ ਛਣ ਦੀ। ਹੋ ਵਾਹਿਗੁਰੂ, ਕਿੱਥੋਂ ਕਿੱਥੋਂ ਤੱਕ ਦੂਰ ਤੱਕ।
ਕਈ ਤੇ ਬਿਜਲੀ ਵਾਲੇ ਟਾਵਰ ਵੀ ਵਿੱਚ ਪਾਣੀ ਦੇ ਵਿੱਚ ਨੱਪੇ ਗਏ ਆ।
ਹਾਂ ਹਾਂ, ਅੱਧੇ ਅੱਧੇ ਤੇ ਆ ਹੀ ਚੁੱਕੇ ਆ, ਕੋਈ ਨੱਪੇ ਗਏ, ਕੋਈ ਕੁਛ ਹੋਇਆ। ਪਾਣੀ ਜਿੱਥੋਂ ਤੱਕ ਵੇਖੀ ਉੱਥੋਂ ਤੱਕ ਹੀ ਪਾਣੀ ਆ।
ਬਹੁਤ ਜ਼ਿਆਦਾ ਟਾਵਰ, ਉਹ ਅੱਧਾ ਟਾਵਰ ਵਿੱਚ ਗਿਆ ਹੋਇਆ।
ਸਹੀ ਆ।
ਬੂਟੀ ਵੇਖੋ ਕਿੱਦਾਂ ਆਉਣ ਡਈ ਰੁੜ ਰੁੜ ਕੇ।
ਪਾਣੀ ਵੇਖੋ ਛੱਲਾਂ ਮਾਰਦਾ ਉੱਥੇ, ਵੇਖੋ ਉਹ ਵੇ ਕੀ ਬਣ ਡਿਆ ਉੱਥੇ।
ਚਲੋ ਵਾਹਿਗੁਰੂ ਇਹੋ ਹੀ ਆ ਵੀ ਮਿਹਰ
ਮਿਹਰ ਰੱਖੇ ਹੁਣ।
ਮਿਹਰ ਰੱਖੇ ਸਾਰਿਆਂ ਤੇ।
ਰੱਖੇ ਤੇ ਉਦੋਂ ਤੇ ਬਲ ਬਖਸ਼ੇ। ਘਾਟਾ ਹੈ ਤਾਂ ਨਹੀਂਗਾ ਵੀ ਜੇ ਜਰਿਆ ਜਾਵੇ, ਪਰ ਹੁਣ ਜਰਨਾ ਪੈਣਾ ਜਿੰਨਾ ਨੁਕਸਾਨ ਹੋ ਗਿਆ।
ਚਲੋ ਜਿੱਥੇ ਵੀ ਜਿਹਨੂੰ ਪਤਾ ਲੱਗਦਾ ਵਾ ਵੀ ਕੋਈ ਨੁਕਸਾਨ ਹੋਇਆ ਕਿਸੇ ਦਾ ਭੈਣ ਭਰਾ ਦਾ ਕੋਈ ਹਨਾ ਹਨਾ ਇੱਕ ਦੂਜੇ ਦਾ ਚਲੋ ਹੈਲਪ ਕਰਨ ਵੀ ਚਲੋ ਇੰਨੇ ਨਾਲ ਹੀ ਦੁੱਖ ਵੰਡਾਇਆ ਜਾ ਸਕਦਾ ਵੀ ਜਿੱਥੇ ਜਿਹੜੀ ਚੀਜ਼ ਦੀ ਕੋਈ ਵਸਤ ਦੀ ਕੋਈ
ਸਾਰੇ ਹੱਥ ਫੜਨ ਆ ਕੇ ਉਹਨਾਂ ਦਾ। ਹੂੰ ਹੂੰ।
ਆ ਵੀ ਚਲੋ ਜੋ ਵੀ ਹੈ ਤਿਲ ਫੁੱਲ ਭੇਟਾ ਸਾਰੇ ਪਤਾ ਕਰਕੇ ਲਾ ਕੇ ਤੇ ਆਪਣਾ ਹੈਲਪ ਕਰਨ ਸਾਰਿਆਂ ਦੀ।
ਕਿਸੇ ਚੀਜ਼ ਦੀ ਲੋੜ।
ਤੇ ਚਲੋ, ਕਿਸੇ ਦੇ ਉੱਦਾਂ ਦਿੱਤਿਆਂ ਤੇ ਨਹੀਂ ਪੂਰੀ ਪੈਂਦੀ, ਪਰ ਇਸ ਟਾਈਮ ਇਹ ਵੀ ਹੁੰਦਾ ਵੀ ਕਿਸੇ ਦਾ ਦੁੱਖ ਦਰਦ ਵੰਡਾਇਆ ਜਾਊਗਾ ਨਾ, ਤੇ ਉਹ ਵੀ ਬੜਾ ਵੱਡੀ ਗੱਲ ਹੋ ਜਾਂਦੀ ਆ।
ਉਹ ਟਰਾਂਸਫਾਰਮ ਵੀ ਡੁੱਬਾ ਹੋਇਆ, ਵੇਖ ਲਾ।
ਉਹ ਵੀ।
ਬਿਜਲੀ ਵਾਲਾ ਪੋਲ ਆ ਤੇ ਉਹਦੇ ਸੈਂਟਰ ਤੇ ਤਕਰੀਬਨ ਟਰਾਂਸਫਾਰਮ ਲੱਗਾ ਹੁੰਦਾ, ਉਹ ਵੀ ਡੁੱਬਾ।
ਅੱਧਾ ਡੁੱਬ ਗਿਆ ਉਹ ਵੀ।
ਬਸ ਡੰਡਾ ਜਿਹਾ ਰਹਿ ਗਿਆ ਵਾ ਕਿ ਉਤਲਾ ਪਾਸਾ।
ਉੱਤੋਂ ਹੀ ਰਹਿ ਗਿਆ ਉਹ ਵੀ। ਪਾਣੀ ਦੇ ਵਿੱਚ ਬੂਟੀ ਵੇਖੋ ਕਿੰਨੀ ਰੁੜ ਰੁੜ ਆਉਂਦੀ, ਬਹੁਤ ਜ਼ਿਆਦਾ ਆ ਰਹੀ ਆ।
ਸਹੀ ਆ।
ਆਹ ਸੈਂਟਰ 'ਚ ਪਾਣੀ ਜ਼ਿਆਦਾ। ਹਾਂਜੀ ਸੰਗਤ ਜੀ, ਇਹ ਦੇਖੋ, ਇਹ ਜਿਹੜੀ ਰੋਡ ਹੈ ਪੂਰੀ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਇਹ ਇੱਕ ਪਿੰਡ ਤੋਂ ਦੂਜੇ ਪਿੰਡ ਨੂੰ ਜੋੜਦਾ ਹੋਇਆ ਰੋਡ ਆ ਤੇ ਇਹ ਵੀ ਪੂਰਾ ਪਾਣੀ ਦੀ ਮਾਰ ਹੇਠ ਆ। ਬਾਕੀ ਅੱਗੇ ਵੀ ਉਹ ਦੂਰ ਤੱਕ ਦੇਖੋ, ਪੂਰੀ ਫਸਲ ਵੀ ਡੁੱਬੀ ਹੋਈ ਹੈ ਪਾਣੀ ਦੇ ਵਿੱਚ। ਇਹ ਸਾਰੇ ਪਾਣੀ ਆ, ਪੂਰਾ ਫਸਲਾਂ ਯਾਨੀ ਕਿ ਬਰਬਾਦ ਕੀਤੀਆਂ ਹੋਈਆਂ। ਇਹ ਦੇਖੋ, ਇਹ ਝੋਨਾ ਵੀ ਸਾਰਾ ਡੁੱਬਿਆ ਹੋਇਆ ਹੈ। ਬਹੁਤ ਜ਼ਿਆਦਾ ਮੰਦੇ ਹਾਲਾਤ ਆ। ਬਾਕੀ ਜਿਹੜੇ ਵੀ ਭੈਣ ਭਰਾ ਹੈਲਪ ਕਰ ਸਕਦੇ ਆ, ਚਲੋ ਪਤਾ ਕਰਕੇ ਸਾਰੇ ਹੀ ਆਪਣਾ ਜਿੰਨਾ ਤਿਲ ਫੁੱਲ ਭੇਟਾ, ਸਾਰੇ ਹੈਲਪ ਕਰਨ। ਦੇਖੋ ਸੰਗਤ ਜੀ, ਬਹੁਤ ਜ਼ਿਆਦਾ ਮਾੜੇ ਹਾਲਾਤ ਕੀਤੇ ਹੋਏ ਆ। ਵਾਹਿਗੁਰੂ ਮਿਹਰ ਹੀ ਕਰੇ।